ਉਹ ਜ਼ਮੀਨ ਦਾ ਹੱਕ ਉਹਨੂੰ ਦਵਾਇਆ। ਮੈਂ ਨਾਲ ਖੜ ਕੇ ਦੇਖੋ, ਮੈਂ ਬਦਮਾਸ਼ ਬੰਦੇ ਦੂਜੇ ਪਾਸੇ ਧੱਕਾ ਕਰਦੇ ਸੀ, ਮੈਂ ਆਪ ਜਾ ਕੇ ਉਹਦੀ ਜ਼ਮੀਨ ਵਹਾ ਕੇ ਉਹਦੇ ਹੱਕ ਨੂੰ ਦਵਾ ਕੇ ਆਇਆ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ 'ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ, ਆਸ ਕਰਦੇ ਹਾਂ ਜੀ ਮੇਰੇ ਭੈਣ ਭਰਾ ਵੀ ਵਧੀਆ ਠੀਕ ਠਾਕ ਹੋਣਗੇ।
ਉਹ ਬੰਦੇ ਨਾਲ ਖੜੇ ਖੜੇ ਪੁੱਛਣ ਤੇਰੀਆਂ ਸੀ ਬੈਠੇ ਵੋਟਾਂ ਨਹੀਂ ਪਾਈਆਂ।
ਅਤੇ ਸਾਢੇ ਕੁ ਨੌ ਦਾ, ਦਸ ਦਾ ਟਾਈਮ ਹੋ ਗਿਆ ਜੀ।
ਕਿੰਨੇ ਮਸਲੇ ਜਿਨ੍ਹਾਂ ਦੀਆਂ ਮੈਂ ਕੁੜੀਆਂ ਵਸਾਈਆਂ, ਤੋਰੀਆਂ।
ਅਤੇ ਆਪਾਂ ਨੇ ਇੱਧਰ ਬਾਹਰ ਬੈਠੇ ਸੀਗੇ, ਲਾਈਟ ਹੈ ਨਹੀਂ ਸੀਗੀ ਅਤੇ ਅੰਦਰ ਪੱਖਾ ਵੀ ਸੇਕ ਮਾਰ ਰਿਹਾ ਸੀਗਾ।
ਜਿੰਨੇ ਤੁਹਾਡੇ 'ਚ ਪਿਓ ਬੈਠੇ ਆ, ਸਾਰਿਆਂ ਨੂੰ ਹੈਪੀ ਫਾਦਰ ਡੇ। ਐਵੇਂ ਕਈ ਪਿਓ ਬਣ ਗਏ ਆ, ਕਈ ਬਣਨ ਵਾਲੇ ਆ, ਕਈਆਂ ਨੇ ਬਣ ਜਾਣਾ ਸਭ।
ਅਤੇ ਬਾਹਰ ਵੀ ਕਿਹੜਾ ਜੀ ਹਵਾ ਠੰਡੀ ਵਗਦੀ, ਤੱਤੀ ਲੋ ਹੀ ਵਗੀ ਜਾਂਦੀ, ਕੋਈ ਹਾਲ ਨਹੀਂ। ਅਤੇ
ਸਰਕਾਰ ਦੁਆਰਾ ਮਾਨਯ।
ਗਰਮੀ ਤਾਂ ਹੈਗੀ ਹੈ ਨਾ, ਅਤੇ ਮੇਰੇ ਤਾਂ ਤਲੀਆਂ 'ਚ ਵੀ ਪੈਰਾਂ ਦੇ ਚੋਂ ਸੇਕ ਨਿਕਲੀ ਜਾਂਦਾ, ਜਿੰਨੀ ਗਰਮੀ ਮੰਨਿਆ ਜਾਂਦਾ ਸਰੀਰ। ਬਾਹਰ ਬੈਠੇ ਸੀ ਬੰਦ ਕੰਮ ਕੁਮ ਹੋ ਗਿਆ ਸਵੇਰ ਦੇ, ਅਤੇ ਉਹ ਢਾਲ ਜੀ ਤੁਹਾਡੇ ਭਾਜੀ ਨੇ ਬਣਾਤੀ ਆ, ਹਾਲੇ ਅੱਧੀ ਕੁ ਵਿਚਾਲੇ ਪਏ, ਧੁੱਪ ਵਾਲੀ ਆ ਜਾਂਦੀ ਫਿਰ ਹਟ ਗਏ। ਅਤੇ ਹੋਰ ਵਧੀਆ ਜੀ, ਠੀਕ ਠਾਕ ਆ। ਅਤੇ ਪਲੀਜ਼ ਰਿਕੁਐਸਟ ਹੈ ਜੀ ਸਾਰਿਆਂ ਨੂੰ, ਗਰਮੀ ਹੈਗੀ, ਚਾਰ ਦਿਨ ਅੰਦਰ ਬਹਿ ਕੇ ਕੱਟ ਲਓ ਜੀ, ਕੁਛ ਨਹੀਂ ਹੁੰਦਾ। ਜੇ ਆਪਾਂ ਬਿਮਾਰ ਹੋ ਜਾਂਦੇ ਹਾਂ, ਆਪਾਂ ਹੋਸਪਿਟਲਾਂ ਦੇ ਵਿੱਚ ਬਹੁਤ ਜ਼ਿਆਦਾ ਖਰਚਾ ਕਰ ਦਿੰਦੇ ਹਾਂ, ਅਤੇ ਜੇ ਆਪਾਂ ਦੋ ਚਾਰ ਦਿਨ ਅੰਦਰ ਬਹਿ ਕੇ ਕੱਟ ਲਾਂਗੇ, ਕੁਛ ਨਹੀਂ ਹੁੰਦਾ ਜੀ, ਕੋਈ ਕੰਮ ਕਾਜ ਲੇਟ ਨਹੀਂ ਹੁੰਦਾ, ਸਭ ਕੁਛ ਵਾਹਿਗੁਰੂ ਦੀ ਦੇਣ ਆ ਜੀ। ਜੇ ਤੰਦਰੁਸਤੀ ਹੈ ਤਾਂ ਜੀ ਆਪਾਂ ਸਭ ਕੁਛ ਕਰ ਸਕਦੇ ਹਾਂ, ਜੇ ਆਪਾਂ ਹੀ ਤੰਦਰੁਸਤ ਨਹੀਂ ਹੈਗਾ ਫਿਰ ਆਪਾਂ ਕੀ ਕਰ ਸਕਦੇ ਹਾਂ? ਫਿਰ ਕੁਛ ਨਹੀਂ ਕਰ ਸਕਦੇ। ਪਲੀਜ਼ ਰਿਕੁਐਸਟ ਹੈ ਜੀ, ਆਪਣੇ ਆਪ ਨੂੰ ਅਤੇ ਆਪਦੇ ਬੱਚਿਆਂ ਨੂੰ ਅਤੇ ਪਰਿਵਾਰ ਨੂੰ ਗਰਮੀ ਤੋਂ ਬਚਾ ਕੇ ਰੱਖੋ। ਠੰਡ ਦੀ ਗੱਲ ਹੋਰ ਹੁੰਦੀ ਹੈ ਜੀ, ਪਰ ਗਰਮੀ ਨਹੀਂ ਝੱਲੀ ਜਾਂਦੀ, ਬਹੁਤ ਵੱਡੀ ਪ੍ਰੋਬਲਮ ਹੋ ਜਾਂਦੀ ਹੈ। ਚਲੋ ਫਿਰ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ ਮਿਲਦੇ ਹਾਂ। ਆਹ ਕੱਪੜੇ ਅੰਦਰ ਰੱਖ ਦਿਓ ਯਾਰ ਚੱਕ ਕੇ, ਭਾਈ ਲੈ ਜਾਓ। ਉਹਨਾਂ ਨੇ ਤਾਂ ਮੈਨੂੰ ਲੱਗਦਾ ਯਾਰ ਉਹ ਕਰਿਆ ਸੀਗਾ ਹਨਾ, ਪੁਰਾਣੀ ਲੈਤੀ ਸੀਗੀ।
ਹੈਂ?
ਇੱਕ ਬਾਲਟੀ ਉਧਰ ਜੇ ਪਾਇਆ ਯਾਰ।
ਉਹਨਾਂ ਨੇ
ਹੁਣ ਉਹਨਾਂ ਨਵੀਂ ਲੈਣੀ ਹੈ ਕਿ ਪੁਰਾਣੀ ਲੈਣੀ ਹੈ?
ਨਹੀਂ।
ਚੀਜ਼ਾਂ ਵੀ ਕੀ ਕਰਨ ਯਾਰ, ਲਾਈਟ ਦਾ ਵੀ ਬਹੁਤ ਬੜਾ ਹਾਲ ਆ ਨਾ, ਵੱਧਦੀ ਘਟਦੀ ਰਹਿੰਦੀ ਹੈਗੀ ਚੀਜ਼।
ਉਹਨਾਂ ਤੇ ਜਮਾਂ ਹੀ ਆਉਂਦੀ ਜ਼ੀਰੋ ਹੀ ਆਉਂਦੀ ਆ ਇੱਕ ਸੌ ਸੱਤਰ।
ਤੇ ਐਕਸਟਰਾ ਸਰੋਂ ਤਾਂ ਨਹੀਂ ਜਾਂਦੀ ਉਹਨਾਂ ਦੀ ਲਾਈਟ?
ਬਾਈਪਾਸ ਹੁੰਦੇ ਤੇਜ਼ ਤੇ ਘੱਟ ਹੁੰਦੀ।
ਅੱਛਾ ਅੱਛਾ,
ਆਏ ਆਏ ਉਹ ਬਠਿੰਡੇ ਰੋਡ ਕੋਦਰ ਰੋਡ।
ਬਾਹਰਲੇ ਗੇੜ ਵਿੱਚ ਦੀ ਆ ਗਈ।
ਹੂੰ, ਤੇ ਪਾਰਟੀ ਬਦਲਦਾ ਜਦੋਂ ਟਰਾਂਸਫਾਰਮ ਉਧਰੋਂ ਉਧਰ ਨੂੰ ਜਾਂਦਾ, ਉਹਨੂੰ ਤੇ ਪਾਰਟੀ ਬਦਲਦੀ। ਹੁਣ ਤੇ ਨੇ ਫੇਰ ਬਦਲਦੀ। ਤੇ ਨੇ ਸਿਮਰੋ ਦਾ ਖੜਾ ਬੈਠਾ।
ਡਾਕਟਰਾਂ ਨੂੰ ਯਾਰ ਕਿਹੜਾ ਕਿਸੇ ਚੀਜ਼ ਤੇ ਤਰਸ ਹੁੰਦਾ, ਜਿਹਦੇ ਨਾਲ ਹੋਈਆਂ ਹੁੰਦੀਆਂ ਉਹਨੂੰ ਪਤਾ ਹੁੰਦਾ।
ਆਇਆ ਤਾਂ ਕਰਦੇ ਨਹੀਂ।
ਨਾਲੇ ਘਰ ਲੱਗ ਜਾਂਦਾ, ਨਾਲੇ ਬੰਦਾ ਨਹੀਂ ਬਚਦਾ।
ਚਲੋ ਜੀ ਠੀਕ ਆ, ਫਿਰ ਆਪਾਂ ਹਨਾ ਐਂਡ ਇੱਥੇ ਹੀ ਕਰਦੇ ਹਾਂ ਅੱਜ ਦੇ ਵਲੋਗ ਦਾ। ਪਾਣੀ ਛਿੜਕੀ ਜਾਂਦੇ ਆ ਸਹਿਜ ਡੈਡੀ, ਹਵਾ ਵਗੀ ਜਾਂਦੀ, ਚੱਲ ਮਾੜੀ ਮੋਟੀ ਠੰਡੀ ਹਵਾ ਆਉਣ ਲੱਗ ਜੂਗੀ, ਨਹੀਂ ਤਾਂ ਅੰਦਰ ਬਹਿੰਦੇ ਹੀ ਆਪਾਂ। ਅਤੇ ਪਰ ਬਹੁਤ ਬੁਰਾ ਹਾਲ ਆ ਜੀ ਗਰਮੀ ਦਾ, ਜਿੰਨਾ ਕਹਿ ਦਈਏ ਉਦੋਂ ਜ਼ਿਆਦਾ ਕਹਿਰ ਹੀ ਹੋਇਆ ਪਿਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਚੈਨਲ ਨੂੰ, ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਜੀ ਆਪਣੇ ਬਲੌਗ। ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ। ਬਾਕੀ ਵਧੀਆ ਜੀ, ਠੀਕ ਠਾਕ ਆ, ਕਿਰਪਾ ਵਾਹਿਗੁਰੂ ਦੀ। ਪਲੀਜ਼ ਦੁਬਾਰਾ ਫੇਰ ਰਿਕੁਐਸਟ ਹੈ ਜੀ, ਗਰਮੀ ਤੋਂ ਬਚ ਕੇ ਸਾਰੇ ਮੇਰੇ ਭੈਣ ਭਰਾਵਾਂ ਨੂੰ, ਬਸ ਕੁਛ ਨਹੀਂ ਹੁੰਦਾ ਜੀ ਦੋ ਚਾਰ ਦਿਨ, ਪਲੀਜ਼ ਜ਼ਰੂਰ ਗਰਮੀ ਤੋਂ ਬਚ ਕੇ ਆਪਦੇ ਬੱਚਿਆਂ ਨੂੰ, ਪਰਿਵਾਰ ਨੂੰ ਗਰਮੀ ਤੋਂ ਬਚਾ ਕੇ ਰੱਖੋ, ਬਸ ਇਹੀ ਆਸ ਕਰਦੇ ਹਾਂ ਜੀ। ਚਲੋ ਠੀਕ ਹੈ ਜੀ, ਕੱਲ੍ਹ ਮਿਲਦੇ ਹਾਂ ਫਿਰ ਕਿਸੇ ਨਵੇਂ ਬਲੌਗ ਨਾਲ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।
ਟਾਈਮ ਲੈ ਕੇ ਆਉਣਾ, ਉਹਦੇ ਅਕੋਰਡਿੰਗ ਲੱਕੀ ਨੰਬਰ ਦਵਾਂਗੇ। ਠੀਕ ਹੈ। ਇਹ ਵੀ ਕੋਈ ਇੱਥੇ ਰੱਖੇ ਨੇ ਜਿਨ੍ਹਾਂ ਦਾ ਲੱਖਾਂ ਰੁਪਈਆ ਲੋਕਾਂ ਦਾ, ਏਜੰਟਾਂ ਦਾ। ਇੱਕ ਸਰਪੰਚ ਸੀਗਾ, ਸਤਾਈ ਲੱਖ ਰੁਪਈਆ ਵਾਪਸ ਕਰਾਇਆ ਏਜੰਟ ਤੋਂ, ਉਹ ਅਕਾਲੀ ਦਲ ਨਾਲ ਚੜ ਗਿਆ। ਇੱਕ ਚੋਟੀਆਂ ਪਿੰਡ ਦੀ ਘਟਨਾ, ਮੈਂ ਪ੍ਰਚਾਰ ਕਰੀ ਜਾਵਾਂ, ਬੰਦਾ ਆ ਗਿਆ, ਕਹਿੰਦਾ ਬਾਈ ਮੇਰੀ ਕੁੜੀ ਦਾ ਬਾਈ ਲੱਖ ਰੁਪਈਆ ਦੱਬੀ ਬੈਠਾ, ਭਰਿਆ ਸੀ ਮੋਗੇ ਏਜੰਟ। ਮੈਂ ਫੋਨ ਕੀਤਾ, ਉਹਨੇ ਬਾਈ ਲੱਖ ਰੁਪਈਆ ਵਾਪਸ ਕਰਤਾ, ਵੀ ਵੋਟ ਦੂਜੇ ਪਾਸੇ ਪਾ ਗਿਆ।